ਟ੍ਰਿਪਲ ਤੇ 4XL T-shirt ਵੀ ਤੁਹਾਨੂੰ 190 GSM ਵਾਲੀ 250 ਰੁਪਏ ਚ ਦੇ ਦੇਣੀ ਆ। ਆਹ ਸਾਈਜ਼ ਦੇਖ ਲਓ, ਟ੍ਰਿਪਲ XL ਆ। ਹੁਣ ਟ੍ਰਿਪਲ ਤੇ 4XL ਜਿੰਨਾ ਤੁਹਾਨੂੰ ਚਾਹੀਦਾ ਓਨਾ ਹੀ ਮਿਲ ਜਾਣਾ, ਹੁਣ ਨਹੀਂ ਮੁੱਕਦਾ ਜੀ। ਲਓ ਜੀ, ਟ੍ਰਿਪਲ ਤੇ 4XL 250 ਰੁਪਏ ਚ 190 GSM ਵਾਲੀ। ਲਓ ਜੀ, ਹਜੇ ਫਰੈਸ਼ ਪੀਸ ਖੁੱਲਣਾ ਹੀ ਆ ਤੇ ਨਿਗਾਹ ਕਰਾਈ ਜਾਣੀ ਆ। ਇਹ ਨਹੀਂ ਕਹਿਣਾ ਕਿ ਵੱਡੇ ਨਾਪਾਂ ਦੇ ਵਿੱਚ ਡਿਜ਼ਾਈਨ ਹੈ ਨਹੀਂ। ਜਿੰਨੇ ਮਰਜ਼ੀ ਲੈ ਲਓ, ਟ੍ਰਿਪਲ ਤੇ 4XL extra ਹੀ ਤੁਹਾਡੇ ਲਈ ਬਣਾ ਲਿਆ ਵਾ। ਕਲਰ ਡਿਜ਼ਾਈਨ ਵੀ ਫੁੱਲ ਆ ਜੀ। 190 GSM ਵਾਲਾ ਮਾਲ ਆ ਜੀ। ਰੰਗ ਬੜੇ, ਰੰਗ 9 ਦੇ ਦੇਵਾਂਗੇ ਜੀ, 9। ਲਓ ਜੀ, 9 ਕਲਰ ਦੇ ਦੇਵਾਂਗੇ, 9। ਲਓ ਜੀ, ਆ ਵੀ ਬਹੁਤ ਪਿਆਰਾ ਆ ਚੁੱਕਾ ਜੀ, ਟ੍ਰਿਪਲ XL ਦੇ ਵਿੱਚ ਵੀ ਡਿਜ਼ਾਈਨਿੰਗ। ਨਿਗਾਹ ਕਰੀ ਆਈਓ ਜੀ, ਕਲਰ ਚਾਰਟ ਬੜੇ ਪਿਆਰੇ ਆ ਚੁੱਕੀ ਆ। ਲਓ ਜੀ, ਆਹ ਤਾਂ ਬਾਹਲਾ ਹੀ ਫੰਕੀ ਡਿਜ਼ਾਈਨ ਆ ਚੁੱਕਾ ਨਾ ਜੀ 250 ਰੁਪਏ ਦੇ ਵਿੱਚ। ਹਾਂਜੀ, 250, ਇੰਗਲਿਸ਼ ਵਿੱਚ ਇਦਾਂ ਹੀ ਕਹਿੰਦੇ ਨਾ, 250। ਲਓ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਕਲਰ ਲੈ ਲਓ, ਟ੍ਰਿਪਲ ਤੇ 4XL। ਬਾਕੀ ML, XL, double XL ਤਾਂ ਮਿਲ ਹੀ ਜਾਣਾ, ਜਿੰਨਾ ਮਰਜ਼ੀ ਲੈ ਲਓ ਡਬਲ XL ਤੱਕ। ਟ੍ਰਿਪਲ ਤੇ 4XL ਵੀ ਦੇ ਦੇਣੇ ਆ ਜਿੰਨੇ ਤੁਹਾਨੂੰ ਚਾਹੀਦੇ ਜਿੰਨੇ। ਆ ਵੀ ਡਿਜ਼ਾਈਨ ਬਹੁਤ ਫੰਕੀ ਆਇਆ ਜੀ 250 ਰੁਪਏ ਦੇ ਵਿੱਚ, ਬਹੁਤ ਹੀ ਫੰਕੀ ਡਿਜ਼ਾਈਨ ਆ। ਸਵੇਰ ਦੇ 9 ਤੋਂ ਸ਼ਾਮ ਦੇ 6। ਲੋਅਰ ਵੀ ਮਿਲ ਜਾਣੇ ਆ ਤੇ ਜੀਨ ਵੀ ਮਿਲ ਜਾਣੀ ਆ ਤੇ ਕੀ ਕਹਿੰਦੇ ਕਾਰਗੋ ਲੋਅਰ ਵੀ ਹੈਗੇ ਆ ਜੀ, ਕਾਰਗੋ ਲੋਅਰ ਵੀ ਹੈਗੇ। ਸਵੇਰੇ 9 ਤੋਂ ਸ਼ਾਮ ਦੇ 6, ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।